ਧੰਨਵਾਦ ਮੇਰੇ ਪਰਮੇਸ਼ਰ ਦਾ, ਮੇਰੇ ਖੁਦਾ ਦਾ ਧੰਨਵਾਦ ਤੇ ਰੱਬ ਦੇ ਦਾਸਾਂ ਨੂੰ ਧੰਨਵਾਦ ਕਰਦੀ ਹਾਂ, ਜੈ ਮਸੀਹ ਦੀ ਸਾਰੇ ਪਰਿਵਾਰ ਨੂੰ। ਛਿੰਦਰਪਾਲ ਮੇਰਾ ਨਾਮ ਤੇ ਮਹਾ ਅਭਿਸ਼ੇਕ ਨਾਲ ਮੈਂ ਜੁੜੀ ਹੋਈ ਹਾਂ ਦਾਸਾਂ ਦੇ ਨਾਲ, ਇੱਕ ਜੋਟਾਂ ਦਾਸਾਂ ਦੇ ਨਾਲ। ਮੇਰੀ ਗਵਾਹੀ ਇਹ ਆ ਵੀ ਸਾਡੇ ਮੇਰੇ ਘਰ ਵਾਲਾ ਲੰਬਰਦਾਰ, ਉਹਨਾਂ ਦੇ ਬਲੱਡ ਵੀ ਬਹੁਤ ਹੀ ਜ਼ਿਆਦਾ ਬਲੱਡ ਆਉਂਦਾ ਸੀ, ਇੰਨਾ ਇੰਨਾ ਬਲੱਡ ਆਉਂਦਾ ਸੀਗਾ ਤੇ ਰੁਕਦਾ ਨਹੀਂ ਸੀਗਾ। ਮਹੀਨਾ ਬਲੱਡ ਆਉਂਦਾ ਰਿਹਾ। ਮੈਂ ਪਾਸਟਰਾਂ ਨੂੰ ਦੱਸਿਆ ਵੀ ਪਾਸਟਰ ਜੀ, ਆਏ ਕਰਕੇ ਨਾ ਤੇ ਤੇਰੇ ਬਾਪੂ ਤੇ ਦੁਆ ਕਰੋ, ਮੈਂ ਵੀ ਦੁਆਵਾਂ ਕਰੀ ਜਾਂਦੀ ਆ, ਮੈਨੂੰ ਵੱਡਾ ਮਾਣ ਤੇ ਵੱਡਾ ਵਿਸ਼ਵਾਸ ਆ। ਮੈਂ ਸਾਡੇ ਲੰਬਰਦਾਰ ਨੂੰ ਆਖਿਆ ਵੀ ਤੂੰ ਘਬਰਾ ਨਾ, ਕੋਈ ਗੱਲ ਨਹੀਂ, ਤੂੰ ਸਹੀ ਸਲਾਮਤ ਪ੍ਰਭੂ ਕਰੂਗਾ। ਤੇ ਜਦੋਂ ਇਹਨਾਂ ਨੇ ਪਾਸਟਰਾਂ ਨੂੰ ਮੈਂ ਦੱਸਿਆ ਤੇ ਪਾਸਟਰ ਉੱਥੇ ਗਏ, ਭੈਣਾਂ ਵੀ ਗਈਆਂ ਨਾਲ ਤੇ ਪਾਸਟਰ ਵੀ ਗਏ ਦੋਹੇ ਜੀ। ਤੇ ਇਹਨਾਂ ਨੇ ਉੱਥੇ ਪ੍ਰਾਰਥਨਾ ਕਰਕੇ ਉਹਨਾਂ ਦੀ ਫੋਟੋ ਫੋਟੋ ਖਿੱਚ ਕੇ ਲਿਆਏ। ਮਹੀਨਾ ਉੱਥੋਂ ਜਮਾਂ ਬਲੱਡ ਨਹੀਂ ਰੁਕਿਆ ਉਹਨਾਂ ਡਾਕਟਰਾਂ ਤੋਂ। ਉਹ ਜਦੋਂ ਵੀ ਬਲੱਡ ਆਉਣਾ, ਮੈਨੂੰ ਉਹਦੀ ਫੋਨ ਕਰਨਾ, ਮੈਨੂੰ ਹੁਣ ਫੇਰ ਬਲੱਡ ਆ ਗਿਆ। ਮੈਂ ਜੀ ਕੋਈ ਗੱਲ ਨਹੀਂ ਜੀ, ਤੇ ਤੈਨੂੰ ਆਪੇ ਪਰਮੇਸ਼ਰ ਚੰਗਾ ਕਰੂਗਾ, ਕੋਈ ਗੱਲ ਨਹੀਂ, ਤੇ ਤੂੰ ਤੋਬਾ ਕਰ ਲੈ, ਜਦੋਂ ਵੀ ਮੈਂ ਆਖਣਾ ਨਾ ਤੂੰ ਤੋਬਾ ਕਰ ਲੈ। ਮੈਂ ਪ੍ਰਾਰਥਨਾ ਕਰਨੀ, ਦਸ ਵੀ ਦਸ ਵੀ ਪ੍ਰਾਰਥਨਾ ਦੁਆਵਾਂ ਕਰਦੇ ਸੀਗੇ ਤੇ ਪਰ ਉਥੋਂ ਨਹੀਂ ਫਾਇਦਾ ਹੋਇਆ। ਉੱਥੋਂ ਉਹਨਾਂ ਨੇ ਡਾਕਟਰਾਂ ਨੇ ਜਵਾਬ ਦਿੱਤਾ। ਡਾਕਟਰਾਂ ਦੇ ਵੀ ਇਹਦੇ ਤਾਂ ਜਿਹੜੀ ਗੁਰਦੇ ਆ ਨਾ, ਗੁਰਦੇ ਵੀ ਨਹੀਂ ਸਹੀ, ਤੇ ਜਿਹੜੀ ਖਾਣੇ ਵਾਲੀ ਪਾਈਪ ਆ ਨਾ, ਉਹਦੇ ਉੱਤੇ ਛੱਲੇ ਚੜਨਗੇ ਤੇ ਸਾਡੇ ਕੋਲ ਇੱਥੇ ਕੋਈ ਪ੍ਰਬੰਧ ਵੀ ਹੈ ਨਹੀਂਗਾ। ਧੰਨਵਾਦ ਕਰਦੇ ਹਾਂ ਮੇਰੇ
ਉਸ ਖਾਣੇ ਵਾਲੀ ਪੈਪ ਦੇ ਵਿੱਚ ਜਿਹੜੇ ਦੱਸ ਰਹੇ ਨੇ, ਉਹ ਨੰਬਰਦਾਰ ਘਰ ਦੇ ਨਹੀਂ, ਪਿੰਡ ਦੇ ਵੀ ਨੰਬਰਦਾਰ ਇਹਨਾਂ ਦੇ ਹਸਬੈਂਡ ਜਿਹੜੇ ਨੇ। ਪਰ ਜਿਹੜੀ ਖਾਣੇ ਵਾਲੀ ਪੈਪ ਦੇ ਵਿੱਚ ਕੀ ਸੀ, ਜ਼ਖਮ ਹੋ ਗਏ ਸੀ, ਫੂਡ ਪੈਪ ਹੁੰਦੀ ਹੈ ਜਿਹੜੀ, ਤੇ ਉਹ ਬਦਲਣੀ ਪੈਣੀ ਸੀ, ਆਪਰੇਟ ਹੋਣਾ ਸੀ, ਤੇ ਇੰਤਜ਼ਾਮ ਵੀ ਹੈ ਨਹੀਂ ਸੀ, ਪੈਸਾ ਵੀ ਹੈ ਨਹੀਂ ਸੀ। ਤੇ ਏਮਜ਼ ਹਸਪੀਟਲ ਜਿਹੜਾ ਐਡਾ ਵੱਡਾ ਹੈ, ਉੱਥੇ ਵੀ ਗਿਆ ਸਾਰ ਲੈਣ ਉਹਦੀ, ਤੇ ਪ੍ਰੇਅਰ ਕੀਤੀ, ਉਹਦੀ ਫੋਟੋ ਖਿੱਚ ਕੇ ਲਿਆਏ, ਪ੍ਰੇਅਰ ਕਰਦੇ ਰਹੇ, ਪਰ ਉਹਨਾਂ ਨੇ ਜਵਾਬ ਦਿੱਤਾ, ਸਾਡੇ ਹੱਥ ਖੜੇ, ਛੁੱਟੀ ਲੈ ਕੇ ਚਲੇ ਜਾਓ, ਕਿਤੇ ਹੋਰ ਹਸਪਤਾਲ 'ਚ ਵੱਡੇ 'ਚ ਲੈ ਜਾਓ। ਪਰ ਜਦੋਂ ਤੇ ਉਹਨਾਂ ਨੇ ਹੱਥ ਖੜੇ ਕਰ ਦਿੱਤੇ, ਖੂਨ ਨਹੀਂ ਰੁਕ ਰਿਹਾ ਸੀ, ਛਾਲੀਆਂ ਆਉਂਦੀਆਂ ਸੀ ਖੂਨ ਦੀਆਂ, ਇਹ ਗਲਚੇ ਆਉਂਦੇ ਸੀ ਉਹਦੇ ਵਿੱਚ। ਉਹਨਾਂ ਦਾ ਖੂਨ ਨਹੀਂ ਰੁਕਿਆ ਉਸ ਡਾਕਟਰਾਂ ਤੋਂ, ਕੋਈ ਬਦਲਾਅ ਨਹੀਂ ਆਇਆ ਉਹਦੇ ਵਿੱਚ। ਪਰ ਹੋਇਆ ਕੀ, ਜਦੋਂ ਇਸ ਮਾਤਾ ਨੂੰ ਕਿਹਾ, ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਬਹੁਤ ਦਰਾਰਾਂ ਸੀ, ਉਮਰ ਸੱਤਰ ਅੱਸੀ ਸਾਲ ਦੇ ਲਗਭਗ ਹੈ, ਪਰ ਜਿਹੜਾ ਕਲੇਸ਼ ਸੀ ਘਰ ਦੇ ਵਿੱਚ, ਮੈਂ ਦੱਸਣਾ ਚਾਹਾਂਗਾ ਗਵਾਹੀ ਕਿ ਇਸ ਮਾਤਾ ਤੇ ਅਤਿਆਚਾਰ ਹੋਇਆ, ਮਾਂ ਨੂੰ ਘਰੋਂ ਕੱਢਿਆ ਗਿਆ, ਇਹ ਕਿਸੇ ਦੇ ਹੋਰ ਘਰੇ ਰਹੀ। ਮੇਰੇ ਆਤਮਾ ਦੇ ਵਿੱਚ ਪਾਇਆ, ਮਾਤਾ ਤੂੰ ਉਹਨੂੰ ਮਾਫ ਕਰ ਦੇ। ਦਰਦ ਮੈਨੂੰ ਵੀ ਬਹੁਤ ਹੋਇਆ ਵੀ ਉਹਨੂੰ ਮਾਫ ਕਰ ਦੇ, ਜੇ ਤੂੰ ਮਾਫ ਕਰੇਗੀ ਪਰਮੇਸ਼ਰ ਬਚਾ ਲਏਗਾ, ਉਹਨੂੰ ਨਰਕ ਤੋਂ ਬਚਾ ਲਾ। ਤੇ ਜਦੋਂ ਮਾਤਾ ਨੂੰ ਇਹ ਗੱਲ ਸਲਾਹ ਦਿੱਤੀ ਗਈ, ਇਹਨੇ ਉਹਨੂੰ ਮਾਫ ਕੀਤਾ ਦਿਲ ਤੋਂ, ਤੇ ਮੈਂ ਉਹਨੂੰ ਆਖਿਆ ਕੋਈ ਫੋਨ ਲੈ ਕੇ ਨਾ ਉਹਦੇ ਕੋਲ ਭੇਜ ਵੀ ਉਹ ਤੋਬਾ ਕਰੇ, ਮਨ ਫਿਰਾਵੇ ਤੇ ਪਰਮੇਸ਼ਰ ਉਹਨੂੰ ਚੰਗਾ ਕਰੇਗਾ। ਤੇ ਇਹਨਾਂ ਨੇ ਇਹ ਕੀਤਾ, ਜਿਹੜਾ ਬੱਬੀ ਬੇਟਾ ਆ- ਆਇਆ ਮੇਰਾ ਕੱਲ, ਇਹ ਫੋਨ ਲੈ ਕੇ ਗਿਆ ਉੱਥੇ ਤੇ ਉਹਦੇ ਤੇ ਦੁਆ ਕਰਾਈ। ਉਹ ਬੰਦਾ ਕਦੇ ਚਰਚ 'ਚ ਨਹੀਂ ਆਇਆ ਸੀ, ਡੇਲੀ ਦਾਰੂ ਪੀਣ ਵਾਲਾ, ਘਰੇ ਕੱਢ ਕੇ ਦਾਰੂ ਪੀਂਦਾ ਸੀ ਉਹ, ਤੱਤੀ ਤੱਤੀ ਐ ਅੱਗ ਲੱਗਦੀ ਪੈਟਰੋਲ ਵਾਂਗੂ। ਤੇ ਜਦੋਂ ਉਹਨਾਂ ਨੇ ਮਾਤਾ ਨੇ ਉਹਨੂੰ ਕੀਤਾ, ਕੀ ਕਿਹਾ ਮਾਤਾ ਜੀ ਫਿਰ ਉਹਨਾਂ ਨੂੰ ਤੁਸੀਂ? ਫਿਰ ਦੇਖੋ ਕੀ ਹੋਇਆ, ਮਸੀਹ ਕੀ ਹੁੰਦੇ ਨੇ, ਹੁਣ ਸੁਣਿਓ ਤੁਸੀਂ।
ਮੈਂ ਉਹਨਾਂ ਨੂੰ ਕਿਹਾ, ਮੈਂ ਆਖਿਆ ਨਾ ਤੂੰ ਐ ਕਰ, ਤੋਬਾ ਕਰ ਲਾ, ਤੋਬਾ ਕੀਤੇ ਤੋਂ ਤੈਨੂੰ ਪਰਮੇਸ਼ਰ ਨਾਲ ਦੀ ਨਾਲ ਹੀ ਚੰਗਾ ਕਰ ਦੂਗਾ। ਆਦਾ ਮੈਂ ਕਰ ਦੂੰਗਾ ਤੋਬਾ ਤਾਂ ਮੈਂ ਕਰ ਲੂੰਗਾ। ਮੈਂ ਤਾਂ ਕਰ ਲੇਗਾ। ਮੈਂ ਰੱਬ ਦੇ ਦਾਸਾਂ ਨੂੰ ਫੋਨ ਕੀਤਾ, ਪਾਸਟਰ ਜੀ ਤੇਰਾ ਬਾਪੂ ਆਂਹਦਾ ਮੈਂ ਨਾ ਤੋਬਾ ਕਰ ਲੂੰਗਾ ਤੇ ਕਿਵੇਂ ਕਰਾਉਂਗੇ, ਵੀ ਉੱਥੇ ਫੋਨ ਤੇ ਕਰਵਾ ਦਿਓਗੇ? ਆਂਹਦੇ ਹਾਂ ਬੇਬੇ ਵੀ ਉੱਥੇ ਹੀ ਕਰਵਾ ਦਿਆਂਗੇ। ਫੇਰ ਮੈਂ ਉੱਥੇ ਬਠਿੰਡੇ ਫੇਰ ਫੋਨ ਲਾਇਆ, ਮੈਂ ਆਖਿਆ ਵੀ ਮੁੱਕਰ ਨਾ ਜਾਵੇ ਕਿਤੇ। ਮੈਂ ਆਏ ਮੁੰਡੇ ਨੂੰ, ਮੇਰਾ ਭਾਣਜਾ ਇੱਥੇ ਆਇਆ ਬ- ਬੱਗੀ ਬੈਠਾ, ਉਹਨੂੰ ਮੈਂ ਆਖਿਆ ਨਾ ਬੱਗੀ ਤੜਕੇ ਭਾਵੇਂ ਕੋਈ ਵੀ ਕੰਮ ਰਹਿ ਜਾ ਤੁਹਾਡਾ ਤੇ ਤੁਸੀਂ ਨਾ ਤੇਰੇ ਮਾਸੜ ਦੀ ਨਾ ਤੋਬਾ ਕਰਾਉਣੀ ਆ, ਪਾਸਟਰਾਂ ਨੂੰ ਫੋਨ ਕਰਨਾ, ਚਾਹ ਉਹ ਤੋਂ ਬਾਅਦ ਪੀਣੀ ਆ। ਮੁੰਡੇ ਨੇ ਨਾਲ ਦੀ ਨਾਲ ਉਹਦੀ ਮੇਰੀ ਗੱਲ ਸੁਣੀ ਤੇ ਤੜਕੇ ਉਹਨੇ ਫੋਨ ਲਾ ਲਿਆ, ਲਾ ਕੇ ਫੋਨ ਤੇ ਤੋਬਾ ਕਰਾਤੀ। ਜਦੋਂ ਤੋਬਾ ਕਰਾਤੀ ਤੇ ਨਾਲ ਦੀ ਨਾਲ ਹੀ ਬਲੱਡ ਰੁਕ ਗਿਆ। ਮੇਰੇ ਪਰਮੇਸ਼ਰ ਨੇ ਏਡਾ ਵੱਡਾ ਕੰਮ ਕੀਤਾ।
ਹਾਲੇਲੂਇਆ। ਜਿਹੜੀ ਪਾਈਪ ਪੈਣੀ ਸੀ ਨਾ, ਡਾਕਟਰਾਂ ਨੇ ਆਪਰੇਸ਼ਨ ਆ ਕੱਟ ਕੇ ਸਾਰਾ ਕੁਝ ਇੱਥੋਂ ਮੋਰਾ ਕੱਢ ਕੇ, ਸੱਲ ਕੱਢ ਕੇ ਪਾਈਪ ਉਹਦੇ ਇੱਥੋਂ ਦੀ ਪਾਉਣੀ ਸੀ ਖਾਣੇ ਵਾਲੀ, ਤੇ ਉਹ ਪਾਈਪ ਅਜੇ ਟਾਈਮ ਲੱਗਦਾ। ਮੈਂ ਦੇਖਿਆ ਪੀਜੀਆਈ ਦੇ ਵਿੱਚ ਇੱਕ ਪਾਸਟਰ ਦਾ ਜੀਜਾ ਸੀ, ਉਹਦੀ ਹਾਲਤ ਦੇਖੀ ਸੀ ਮੈਂ। ਪਰ ਮੈਂ ਜਦੋਂ ਦੁਹਾਈ ਦਿੱਤੀ ਕਿ ਪ੍ਰਭੂ, ਉਹ ਪਾਈਪ ਹੀ ਨਵੀਂ ਪਾਤੀ ਮੇਰੇ ਯਿਸੂ ਨੇ। ਹਾਲੇਲੂਇਆ।
ਉਹ ਉਹ ਤੋਂ
ਕੋਈ ਆਪਰੇਟ ਨਹੀਂ ਹੋਇਆ, ਕੁਝ ਨਹੀਂ ਹੋਇਆ, ਨਾ ਰੁਪਈਆ ਲੱਗਿਆ, ਉਹ ਕਾਰਡ ਹੀ ਚੱਲ ਗਿਆ ਉਹਨਾਂ ਦਾ ਇਲਾਜ ਜਿਹੜਾ।
ਉਹ ਤੋਂ ਬਾਅਦ ਉਸ ਛੁੱਟੀ ਲੈ ਕੇ ਆ ਗਏ। ਉਸ ਦਿਨ ਉੱਥੋਂ ਛੁੱਟੀ ਦੇ ਦਿੱਤੀ ਤੇ ਛੁੱਟੀ ਲੈ ਕੇ ਆ ਗਏ। ਕਾਲੀ ਮੇਰਾ ਭਾਣਜੀ ਬਿਮਾਰ, ਉਹ ਆਂਹਦਾ ਤੁਸੀਂ ਮੰਮੀ ਜੀ ਇੱਥੇ ਲੈ ਕੇ ਆਓ ਪਾਪੇ ਨੂੰ। ਉੱਥੇ ਉਹਦਾ ਭਾਣਜਾ ਲੱਗਿਆ ਕਾਲਿਆ ਉੱਥੇ ਬਠਿੰਡੇ ਕੰਪਾਊਂਡਰ ਆ ਦੋਹੇ ਜੀ। ਉਹਨਾਂ ਨੇ ਇੱਥੋਂ ਜਦੋਂ ਗੁਰਮੀਤ ਸਾਡਾ ਮੇਰਾ ਬੇਟਾ ਲੈ ਗਿਆ, ਜਾ ਕੇ ਜਦੋਂ ਜਾ ਕੇ ਨੇ ਦਵਾ ਕੀਤੀ ਜਾਂਦੇ ਤੇ ਸਾਡਾ ਕੁਛ ਵੀ ਨਹੀਂਗਾ ਤੇਰੇ ਨਵਾਂ ਪੈਣਾ, ਨਵਾਂ ਪ੍ਰਭੂ ਪਾ ਦੂੰਗਾ, ਕੋਈ ਤੇਰੇ ਪਾਇਪ ਨਹੀਂ ਪੈਣੀ, ਤੇਰੇ ਗੋਡੇ ਦਰਦ ਸਾਰੇ ਪ੍ਰਭੂ ਨਵੇਂ ਕਰ ਦੂੰਗਾ ਤੇ ਤੂੰ ਵਿਸ਼ਵਾਸ ਰੱਖੀ। ਉੱਥੇ ਦੁਆ ਕਰਾਉਂਦੀ ਰਹੀ ਉਹਦੇ ਤੇ, ਨਾਲੇ ਆਪ ਕਰਦੀ ਰਹੀ। ਉੱਥੇ ਜਦੋਂ ਜਾ ਕੇ ਉਹਨਾਂ ਨੇ ਵੀ ਕਰਤਾ ਉਹ ਕਾਟ ਸਾਡਾ ਚਲਾ ਕੇ ਦਾਖਲ ਕਰਤਾ। ਦਾਖਲ ਕਰਾ ਕੇ ਤੇ ਦੋ ਦਿਨ ਉਹ ਆਦੇ ਵੀ ਕੋਈ ਤੁਹਾਨੂੰ ਦੱਸਾਂਗੇ। ਉਹ ਤੋਂ ਬਾਅਦ ਉਹਨਾਂ ਨੇ, ਮੈਂ ਇੱਥੋਂ ਵੀ ਦੁਆ ਕਰਦੀ ਸੀ, ਪਾਸਟਰ ਵੀ ਦੁਆ ਕਰਦੇ ਰਹੇ। ਮਾਂ ਨੇ ਕਹਿੰਦੀ ਸੀ, ਪ੍ਰਭੂ ਕੁਛ ਵੀ ਨਾ ਨਾ ਤੂੰ ਨਵਾਂ ਪਾ ਦੇ। ਜਿੰਨੇ ਸਾਰੇ ਅੰਗ ਉਹਨੇ ਪ੍ਰਭੂ ਨੇ ਨਵੇਂ ਹੀ ਕਰਤੇ। ਉਹ ਆਦੇ ਨਾ ਕੋਈ ਖਾਣੇ ਵਾਲੀ ਨਾਲੀ ਤੇ ਨਾ ਗੁਰਦੇ, ਸਾਰੇ ਨਵੇਂ ਪ੍ਰਭੂ ਨੇ ਗੁਰਦੇ ਵੀ ਪਾ ਤੇ, ਪਾਈਪ ਵੀ ਨਵੀਂ, ਛੱਲੇ ਵੀ ਪ੍ਰਭੂ ਨੇ ਚੜਾ ਤੇ। ਸਾਰੀ ਆਦਰ ਮਹਿਮਾ ਵਡਿਆਈ ਮੇਰੇ ਉਸ ਪਰਮੇਸ਼ਰ ਨੂੰ ਦਿੰਦੀ ਆ।
ਅੱਜ ਛੁੱਟੀ ਲੈ ਕੇ ਘਰੇ ਆ ਗਏ, ਘਰੇ ਆ ਗਏ, ਘਰੇ ਆ ਗਏ ਕਿ ਨਹੀਂ?
ਹਾਂ, ਆ ਕੇ ਰਾਤ।
ਘਰੇ ਆ ਗਏ।
ਸੰਗ ਬਾਹਲੀ ਸੀ ਤਾਂ ਨਹੀਂ ਅੱਜ ਆਏ।
ਹਾਂਜੀ।
ਆਉਣਾ ਸੀਗਾ, ਸੰਗ ਬਾਹਲੀ ਆ ਹਜੇ।
ਦੇਖੋ ਕਿੱਡਾ ਵੱਡੇ ਵੱਡੇ ਕੰਮ ਕਰਦਾ ਮਹਾ ਅਭਿਸ਼ੇਕ ਦਾ ਖੁਦਾ। ਇੱਕ ਆਪਰੇਟ ਹੋਣਾ ਵੀ ਆ ਜਿਹੜਾ ਏਮਸ ਹਸਪਤਾਲ ਛੋਟਾ ਨਹੀਂ ਹੈ। ਸੁਣਿਆ ਕਿਸੇ ਨੇ ਨਾਮ? ਕਿਹਨੇ ਸੁਣਿਆ ਏਮਸ ਹਸਪਤਾਲ ਦਾ? ਬਠਿੰਡੇ ਆ ਜਿਹੜਾ ਐਡਾ ਵੱਡਾ ਬਣਿਆ ਹੈ, ਬਹੁਤ ਵੱਡਾ ਹਸਪਤਾਲ ਹੈ ਇਸ ਏਰੀਏ ਚੋਂ ਆਪਣੇ ਚ। ਉਹਨਾਂ ਡਾਕਟਰਾਂ ਦੇ ਹੱਥ ਖੜੇ ਸੀ ਤੇ ਇੱਕ ਵਿਸ਼ਵਾਸ ਮਾਤਾ ਦੀਆਂ ਦੁਆਵਾਂ ਤੇ ਇੱਕ ਮਾਫ ਕਰਨਾ, ਤੇ ਉਦੋਂ ਖੁਦਾ ਨੇ ਕਿੱਡਾ ਵੱਡਾ ਕੰਮ ਕੀਤਾ ਹੈ। ਇੱਕ ਜੀਵਨ ਦੇ ਦਿੱਤਾ ਉਹਨੇ, ਜੀਵਨ ਹੀ ਨਹੀਂ, ਸਦੀਪਕ ਜੀਵਨ ਦੇ ਦਿੱਤਾ। ਜਦੋਂ ਉਹਨੇ ਪ੍ਰਭੂ ਨੂੰ ਮੁਕਤੀ ਦਾਤਾ ਗ੍ਰਹਿਣ ਕਰ ਲਿਆ, ਉਹ ਪਾਪਾਂ ਤੋਂ, ਨਰਕਾਂ ਤੋਂ ਮੁਕਤ ਹੋ ਗਿਆ। ਹਾਲੇਲੂਇਆ।
Maha Abhishek ਵਾਲੀ ਸੰਗਤ।
ਹਾਲੇਲੂਇਆ।
ਸਾਰੀ ਆਦਰ ਮਹਿਮਾ ਵਡਿਆਈ ਮੈਂ ਪਰਮੇਸ਼ਰ ਨੂੰ ਦਿੰਦੀ ਹਾਂ, ਰੱਬ ਦੇ ਦਾਸਾਂ ਨੂੰ, ਜਿਨ੍ਹਾਂ ਨੇ ਉੱਥੇ ਜਾ ਕੇ ਵੀ ਦੁਆਵਾਂ ਪ੍ਰਾਰਥਨਾ ਕਰਦੇ ਰਹੇ ਆ ਮੇਰੇ ਖੁਦਾ ਨੂੰ।
ਇੱਕ ਗਵਾਹੀ ਹੋਰ ਅਸੀਂ ਸੁਣਾਂਗੇ।
ਧੰਨਵਾਦ ਕਰਦੀ ਮੇਰੇ ਪਰਮੇਸ਼ਰ ਦਾ।
ਜ਼ੋਰਦਾਰ ਤਾੜੀਆਂ ਨਾਲ ਮਹਿਮਾ ਦੇ ਪਰਮੇਸ਼ਰ ਨੂੰ। ਇਹ ਚਲੇ ਜਾ।